ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਪੰਜਾਬ। ਤਾਂ ਸਾਥੀਓ, ਤੁਸੀਂ ਲਗਾਤਾਰ ਆਪਣੀਆਂ ਮਾਸਟਰ ਕੇਡਰ ਦੀਆਂ ਮੰਗਾਂ ਨੂੰ ਲੈ ਕੇ, 55% ਦੀ ਮੰਗ ਨੂੰ ਲੈ ਕੇ ਜਾਂ ਆਪਣੀਆਂ ਲੈਕਚਰਰ ਦੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਵਿੱਢਿਆ ਹੋਇਆ। ਤੁਸੀਂ ਵੀ ਜਾਣਦੇ ਹੋ ਸਰਕਾਰ ਲਗਾਤਾਰ ਆਪਾਂ ਨੂੰ 3 ਸਾਲਾਂ ਦੇ ਵਿੱਚ ਕਿਵੇਂ ਗੁੰਮਰਾਹ ਕਰਕੇ ਰੱਖਿਆ ਹੈ। ਤਾਂ ਸਾਥੀਓ, ਕੱਲ੍ਹ ਅਸੀਂ ਜਦੋਂ ਮੀਟਿੰਗ ਆਪਾਂ ਨੂੰ ਸਬ ਕਮੇਟੀ ਨਾਲ ਜਿਹੜੀਆਂ ਪਿਛਲੀਆਂ ਦੋ ਮੀਟਿੰਗਾਂ ਮਿਲੀਆਂ ਹੋਈਆਂ ਸੀ, 2 ਤਰੀਕ ਦਾ ਧਰਨਾ ਸੀ ਜਾਂ 23 ਤਰੀਕ ਦਾ ਧਰਨਾ ਸੀ, ਆਪਾਂ ਨੂੰ ਸਬ ਕਮੇਟੀ ਨਾਲ ਮੀਟਿੰਗ ਮਿਲੀ ਹੋਈ ਸੀ। ਤਾਂ ਸਾਥੀਓ, ਉਹ ਮੀਟਿੰਗ ਆਪਾਂ ਨੂੰ 15 ਤਰੀਕ ਦੀ ਕੱਲ੍ਹ ਮਿਲੀ ਹੋਈ ਸੀ, ਅੱਜ ਦੀ। ਤਾਂ ਉਹ ਮੀਟਿੰਗ ਸ਼ਾਮ ਤੱਕ ਅਸੀਂ ਚੰਡੀਗੜ੍ਹ ਪਹੁੰਚੇ ਤਾਂ ਸ਼ਾਮ ਨੂੰ ਮੁਲਤਵੀ ਕਰ ਦਿੱਤੀ ਗਈ। ਤਾਂ ਸਾਥੀਓ, ਲਗਾਤਾਰ ਸਰਕਾਰ ਮੀਟਿੰਗਾਂ ਮੁਲਤਵੀ ਕਰਦੀ ਰਹੀ ਹੈ, ਹੁਣ ਵੀ ਮੁਲਤਵੀ ਕਰ ਚੁੱਕੀ ਹੈ। ਤਾਂ ਸਾਥੀਓ, ਹੁਣ ਵੀ ਅਸੀਂ ਬਿਲਕੁਲ ਡੀਪੀਆਈ ਸਾਹਿਬ ਨੂੰ ਮਿਲ ਕੇ ਕੋਈ ਮਾਸਟਰ ਕੇਡਰ ਦੀ, ਲੈਕਚਰਾਰ ਦੀ ਜਾਂ ਹੋਰ ਆਪਣੀਆਂ ਜਿਹੜੀਆਂ ਮੰਗਾਂ ਹੈ, ਉਹਦੇ ਸੰਬੰਧੀ ਕੋਈ ਆਪਾਂ ਨੂੰ ਹਾਂ ਪੱਕੀ ਹੁੰਗਾਰਾ ਨਹੀਂ ਮਿਲਿਆ। ਤਾਂ ਸਾਥੀਓ, ਅੱਗੇ ਤੁਹਾਨੂੰ ਨਛੱਤਰ ਸਰ ਬਿਲਕੁਲ ਦੱਸ ਦੇਣਗੇ।
ਹਾਂਜੀ, ਤਾਂ ਜਿਵੇਂ ਜਸਵੰਤ ਨੇ ਗੱਲ ਕੀਤੀ ਆ ਕਿ ਜਦੋਂ ਅਸੀਂ ਪਿੰਡੋਂ ਤੁਰੇ ਆ ਤਾਂ ਇਹਨਾਂ ਦੀ 15 ਤਰੀਕ ਨੂੰ ਸਾਡੀ ਮੀਟਿੰਗ ਸੀ ਆਪਣੀ ਸੈਕਟਰੀ, ਹਾਂ, ਸਬ ਕਮੇਟੀ ਦੀ ਮੀਟਿੰਗ ਸੀ। ਤਾਂ ਸਬ ਕਮੇਟੀ ਦੀ ਮੀਟਿੰਗ ਸੀ, ਜਦੋਂ ਚੰਡੀਗੜ੍ਹ ਪਹੁੰਚੇ, ਕਿਉਂਕਿ 300 ਕਿਲੋਮੀਟਰ ਤੋਂ ਆਉਣਾ ਸੀ ਚੱਲ ਕੇ, ਤਾਂ ਇੱਕ ਦਿਨ ਪਹਿਲਾਂ ਤੁਰਨਾ ਸੀ, ਤਾਂ ਉਸ ਸਮੇਂ ਇਹਨਾਂ ਨੋਟੀਫਿਕੇਸ਼ਨ ਦਿੱਤਾ ਕਿ ਤੁਹਾਡੀ ਮੀਟਿੰਗ ਅਸੀਂ ਕੈਂਸਲ ਕਰਤੀ। ਤਾਂ ਇਹ ਮੀਟਿੰਗਾਂ ਤੋਂ ਵੀ ਭੱਜ ਰਹੇ ਆ। ਉਸ ਤੋਂ ਬਾਅਦ ਅਸੀਂ ਡਿਪਾਰਟਮੈਂਟ ਆ ਕੇ ਧੱਕੇ ਖਾਧੇ, ਤਾਂ ਇੱਥੇ ਸਿੱਖਿਆ ਡਾਇਰੈਕਟਰ ਨੂੰ ਮਿਲੇ, ਤਾਂ ਉਹਨਾਂ ਨੇ ਵੀ ਸਾਨੂੰ ਅੱਗੋਂ ਹੱਸ ਕੇ ਜੇ ਵਿਖਾਤਾ ਕਿ ਪੋਸਟਾਂ ਤਾਂ ਸਾਡੇ ਕੋਲ ਕਿਤੇ ਦਿਸ ਨਹੀਂ ਰਹੀਆਂ। ਤਾਂ ਇਸੇ ਤਰ੍ਹਾਂ ਜੇ ਆਪਾਂ ਘਰਾਂ 'ਚ ਬੈਠੇ ਰਹੇ ਤਾਂ ਪੋਸਟ ਨਾ ਅੱਜ ਆਉਣੀ ਨਾ ਕੱਲ੍ਹ ਆਉਣੀ। 25 ਤਰੀਕ ਨੂੰ ਅਨੰਦਪੁਰ ਦੇ ਵਿੱਚ ਆਪਾਂ ਧਰਨਾ ਉਲੀਕਿਆ, ਉੱਥੇ ਜਾ ਕੇ ਸਿੱਖਿਆ ਮੰਤਰੀ ਦੀ ਧੌਣ ਤੇ ਗੋਡਾ ਦਈਏ। ਜਿੰਨਾ ਚਿਰ ਤੱਕ ਆਪਾਂ ਉਹਨਾਂ ਦੀ ਧੌਣ ਤੇ ਗੋਡਾ ਨਾ ਦਿੱਤਾ, ਓਨਾ ਚਿਰ ਤੱਕ ਨੋਟੀਫਿਕੇਸ਼ਨ ਦਾ ਬਟਨ ਨਹੀਂ ਆਉਣਾ। ਤਾਂ ਇਸ ਕਰਕੇ ਬਸ ਇੱਕ ਅਸੀਂ ਅਪੀਲ ਕਰਦੇ ਹਾਂ ਕਿ ਨਾ ਤਾਂ ਆਪਣੇ ਇਹ ਮੀਟਿੰਗਾਂ ਲੈ ਰਹੇ, ਜਦੋਂ ਮੀਟਿੰਗਾਂ ਲੈਣ ਤੋਂ ਭੱਜ ਰਹੇ ਤਾਂ ਨੋਟੀਫਿਕੇਸ਼ਨ ਆਪਾਂ ਨੂੰ ਕਿੱਥੇ ਦੇ ਦੇਣਗੇ? ਤਾਂ ਇਸ ਕਰਕੇ ਸਾਰੇ ਕੇਡਰ ਨੂੰ ਅਪੀਲ ਕੀਤੀ ਜਾਂਦੀ ਆ ਕਿ ਵੱਧ ਚੜ੍ਹ ਕੇ ਜਿਹੜੇ ਆ ਉਹ 25 ਤਰੀਕ ਨੂੰ ਤੁਸੀਂ ਅਨੰਦਪੁਰ ਸਾਹਿਬ ਪਹੁੰਚੋ ਤੇ ਆਪਾਂ ਸਿੱਖਿਆ ਮੰਤਰੀ ਦਾ ਘਿਰਾਓ ਵੱਡੇ ਪੱਧਰ ਤੇ ਕਰੀਏ ਤੇ ਜਲਦੀ ਤੋਂ ਜਲਦੀ ਜਿਹੜਾ ਆਪਣਾ ਨੋਟੀਫਿਕੇਸ਼ਨ ਆ ਉਹ ਲੈ ਸਕੀਏ।